ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਅਮਰੀਕੀ ਰਾਸ਼ਟਰਪਤੀ ਟਰੰਪ ਨੇ ਐਲਾਨ ਕੀਤਾ ਹੈ ਕਿ ਉਹ ਉਹਨਾਂ ਦੇਸ਼ਾਂ ਨੂੰ ਟੈਰਿਫ ਪੱਤਰ ਭੇਜਣਗੇ ਜੋ ਅਮਰੀਕਾ ਨੂੰ ਵੱਖ-ਵੱਖ ਵਸਤੂਆਂ ਦਾ ਨਿਰਯਾਤ ਕਰਦੇ ਨੇ, ਜਿਸ ਵਿੱਚ ਉਹ ਉਹਨਾਂ ਦੇ ਲਗਾਏ ਜਾਣ ਵਾਲੇ ਟੈਰਿਫ ਦੀ ਮਾਤਰਾ ਦੱਸਣਗੇ। ਉਹ ਪਹਿਲਾਂ ਹੀ ਖੁਲਾਸਾ ਕਰ ਚੁੱਕੇ ਨੇ ਕਿ ਉਹ ਉਹਨਾਂ ਦੇਸ਼ਾਂ ਤੇ ਟੈਰਿਫ ਲਗਾਉਣਗੇ ਜਿਨ੍ਹਾਂ ਤੇ ਉਹਨਾਂ ਨਾਲ ਉਸੇ ਪੱਧਰ ਤੇ ਜਾਂ ਫਿਰ ਇਸ ਤੋਂ ਵੱਧ ਵਪਾਰਕ ਸੌਦੇ ਨਹੀਂ ਨੇ। ਉਹਨਾਂ ਨੇ ਇਸ ਬਾਰੇ ਵਾਈਟ ਹਾਊਸ ਵਿਖੇ ਮੀਡੀਆ ਨਾਲ ਜਿਹੜੀ ਕਿ ਗੱਲਬਾਤ ਕੀਤੀ ਹੈ। ਟਰੰਪ ਨੇ ਅੱਗੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਇੱਕ ਸੌ ਸੱਤਰ ਤੋਂ ਵੱਧ ਦੇਸ਼ ਅਮਰੀਕਾ ਨਾਲ ਵਪਾਰ ਕਰਦੇ ਨੇ। ਅਸੀਂ ਹਰ ਰੋਜ਼ ਦਸ ਦੇਸ਼ਾਂ ਨੂੰ ਪੱਤਰ ਭੇਜਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਕਿ ਉਹਨਾਂ ਨੂੰ ਕਿੰਨਾ ਟੈਰਿਫ ਦੇਣਾ ਪਵੇਗਾ। ਇਹ ਦੇਸ਼ ਉਹਨਾਂ ਨਾਲ ਚੰਗੇ ਸੌਦੇ ਕਰ ਸਕਦੇ ਨੇ, ਪਰ ਇਹ ਬਹੁਤ ਮੁਸ਼ਕਲ ਮਾਮਲਾ ਹੈ। ਉਹਨਾਂ ਅੱਗੇ ਕਿਹਾ ਹੈ ਕਿ ਉਹ ਹਰੇਕ ਦੇਸ਼ ਤੇ ਔਸਤਨ ਵੀਹ ਤੋਂ ਤੀਹ ਪਰਸੈਂਟ ਟੈਰਿਫ ਲਗਾ ਰਹੇ ਨੇ। ਟਰੰਪ ਨੇ ਹਾਲਾਂ ਵਿੱਚ ਹੀ ਐਲਾਨ ਕੀਤਾ ਸੀ ਕਿ ਉਹ ਜਲਦੀ ਹੀ ਚੀਨ ਅਤੇ ਵੀਅਤਨਾਮ ਦੇ ਨਾਲ-ਨਾਲ ਭਾਰਤ ਨਾਲ ਵਪਾਰਕ ਸਮਝੌਤੇ ਤੇ ਦਸਤਖਤ ਕਰਨ ਜਾ ਰਹੇ ਨੇ। ਜਾਮਣ ਬਹੁਤ ਹੀ ਸਵਾਦ ਹੁੰਦੇ ਨੇ। ਜਾਮਣ ਖਾਣ ਵਿੱਚ ਹੀ ਨਹੀਂ ਸਗੋਂ ਸਿਹਤ ਦੇ ਲਈ ਵੀ ਬਹੁਤ ਫਾਇਦੇਮੰਦ ਹੁੰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ, ਜਾਮਣ ਖਾਣ ਤੋਂ ਬਾਅਦ ਕੁਝ ਚੀਜ਼ਾਂ ਨੂੰ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਨਹੀਂ ਤਾਂ ਤੁਹਾਡੇ ਸਰੀਰ ਵਿੱਚ ਜ਼ਹਿਰ ਬਣ ਜਾਵੇਗਾ। ਜੀ ਹਾਂ, ਦੁੱਧ ਅਤੇ ਜਾਮਣ ਕਦੇ ਵੀ ਇਕੱਠੇ ਨਹੀਂ ਖਾਣੇ ਚਾਹੀਦੇ। ਇਹ ਪਾਚਨ ਕਿਰਿਆ ਲਈ ਖਤਰਨਾਕ ਹੋ ਸਕਦੇ ਨੇ। ਇਸ ਨਾਲ ਗੈਸ, ਪੇਟ ਦਰਦ ਅਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਦੇ ਨਾਲ ਹੀ ਖੀਰਾ ਅਤੇ ਜਾਮਣ ਦੋਵਾਂ ਦੀ ਤਸੀਰ ਠੰਡੀ ਹੁੰਦੀ ਹੈ। ਦੋਵਾਂ ਨੂੰ ਇਕੱਠਿਆਂ ਖਾਣ ਨਾਲ ਸਰੀਰ ਵਿੱਚ ਠੰਡਕ ਲੋੜ ਤੋਂ ਵੱਧ ਹੋ ਜਾਂਦੀ ਹੈ, ਜਿਸ ਨਾਲ ਜ਼ੁਕਾਮ ਅਤੇ ਬਦਹਜ਼ਮੀ ਹੋ ਸਕਦੀ ਹੈ। ਇਸ ਦੇ ਨਾਲ ਹੀ ਜਾਮਣ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਨਾਲ ਪਾਚਨ ਕਿਰਿਆ ਜਿਹੜੀ ਕਿ ਵਿਗੜ ਸਕਦੀ ਹੈ। ਇਸ ਨਾਲ ਪੇਟ ਵਿੱਚ ਗੈਸ, ਕਲਵਲ ਅਤੇ ਕਈ ਵਾਰ ਉਲਟੀਆਂ ਵੀ ਹੋ ਸਕਦੀਆਂ ਨੇ। ਘੱਟੋ ਘੱਟ ਤੀਹ ਮਿੰਟ ਬਾਅਦ ਪਾਣੀ ਪੀਣਾ ਚਾਹੀਦਾ ਹੈ ਜੇਕਰ ਤੁਸੀਂ ਜਾਮਣਾਂ ਖਾਈਆਂ ਨੇ। ਇਸ ਦੇ ਨਾਲ ਹੀ ਜਾਮਣ ਅਤੇ ਅਚਾਰ ਦੋਵੇਂ ਖੱਟੇ ਤੇ ਤੇਜ਼ਾਬੀ ਹੁੰਦੇ ਨੇ। ਇਹਨਾਂ ਨੂੰ ਇਕੱਠਿਆਂ ਖਾਣ ਨਾਲ ਐਸਿਡਿਟੀ, ਦਿਲ ਵਿੱਚ ਜਲਨ ਅਤੇ ਪੇਟ ਦਰਦ ਦੀ ਸੰਭਾਵਨਾ ਕਈ ਗੁਣਾ ਵੱਧ ਜਾਂਦੀ ਹੈ। ਜਾਮਣ ਖਾਣ ਤੋਂ ਤੁਰੰਤ ਬਾਅਦ ਸੰਤਰਾ ਨਾ ਖਾਓ, ਕਿਉਂਕਿ ਇਹ ਦੋਵੇਂ ਖੱਟੇ ਫਲ ਹੁੰਦੇ ਨੇ। ਇਸ ਨਾਲ ਦਸਤ ਅਤੇ ਪੇਟ ਦਰਦ ਜਿਹੜਾ ਕਿ ਹੋ ਸਕਦਾ ਹੈ। ਇਸ ਦੇ ਨਾਲ ਹੀ ਕੋਲਡ ਡਰਿੰਕਸ ਜਾਮਣ ਖਾਣ ਤੋਂ ਬਾਅਦ ਪੀਣ ਨਾਲ ਸਰੀਰ ਵਿੱਚ ਰਸਾਇਣਿਕ ਪ੍ਰਤੀਕਿਰਿਆ ਹੋ ਸਕਦੀ ਹੈ। ਇਸ ਵਿੱਚ ਮੌਜੂਦ ਖੰਡ ਅਤੇ ਕਾਰਬਨ ਡਾਈਆਕਸਾਈਡ ਜਾਮੁਨ ਦੇ ਕੁਦਰਤੀ ਐਸਿਡ ਨਾਲ ਮਿਲ ਸਕਦੇ ਨੇ ਤੇ ਪੇਟ ਦੀਆਂ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਜੀ ਹਾਂ, ਜੇਕਰ ਤੁਸੀਂ ਵੀ ਜਾਮਣ ਖਾਣ ਤੋਂ ਬਾਅਦ ਅਜਿਹੀਆਂ ਚੀਜ਼ਾਂ ਖਾਂਦੇ ਹੋ ਤਾਂ ਤੁਹਾਡੇ ਸਰੀਰ 'ਚ ਵੀ ਅਜਿਹੀਆਂ ਚੀਜ਼ਾਂ ਹੋ ਸਕਦੀਆਂ ਨੇ।
ਪੂਰੇ ਪੰਜਾਬ ਦੇ ਵਿੱਚ ਗਰਮੀ ਪੂਰੇ ਸਿਖਰਾਂ ਤੇ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਗਰਮੀ ਜ਼ਿਆਦਾ ਹੋਣ ਕਾਰਨ ਸਬਜ਼ੀਆਂ ਅਤੇ ਹੋਰ ਖਾਣ ਪੀਣ ਦੀਆਂ ਵਸਤੂਆਂ ਦੇ ਲਗਾਤਾਰ ਰੇਟਾਂ ਵਿੱਚ ਜਿਹੜਾ ਕਿ ਵਾਧਾ ਹੋ ਰਿਹਾ ਹੈ, ਕਿਉਂਕਿ ਗਰਮੀ ਹੋਣ ਕਾਰਨ ਜ਼ਿਆਦਾਤਰ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ, ਜ਼ਿਆਦਾ ਬਿਜਾਈ ਨਹੀਂ ਹੁੰਦੀ। ਦੱਸ ਦਈਏ, ਦੁਕਾਨਦਾਰ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਸੀ ਕਿ ਗਰਮੀ ਕਾਰਨ ਸਬਜ਼ੀ ਦੇ ਜਿਹੜੇ ਰੇਟ ਨੇ ਉਹ ਵਧੇ ਨੇ, ਪਹਿਲਾਂ ਨਾਲੋਂ ਤਕਰੀਬਨ ਜਿਹੜੇ ਰੇਟ ਨੇ ਤਿੰਨ ਗੁਣਾ ਹੋ ਗਏ ਨੇ। ਸਬਜ਼ੀ ਦੇ ਰੇਟ ਤਿੰਨ ਗੁਣਾ ਹੋਣ ਕਾਰਨ ਸਬਜ਼ੀਆਂ ਦੇ ਗ੍ਰਾਹਕ ਵੀ ਮੁੜ ਰਹੇ ਨੇ। ਜਿੱਥੇ ਪਹਿਲਾਂ ਗ੍ਰਾਹਕ ਇੱਕ ਕਿਲੋ ਲੈਂਦੇ ਸੀ, ਹੁਣ ਅੱਧਾ ਕਿਲੋ ਲੈਣ ਲੱਗ ਪਏ ਨੇ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਲੈਣ ਆਏ ਸੀ?
ਭਿੰਦਰ ਸਿੰਘ ਆਈ, ਸਬਜ਼ੀ ਲੈਣ ਆਏ ਸੀਗੇ। ਸਾਰੀ ਸਬਜ਼ੀ ਅੱਗ ਲੱਗੀ ਪਈ ਹੈ ਰੇਟਾਂ। ਪਹਿਲਾਂ ਵੀਹ ਰੁਪਏ ਕਿਲੋ ਸੀਗੀਆਂ, ਹੁਣ ਅੱਸੀ ਸੌ ਰੁਪਏ ਕਿਲੋ ਸਾਰੀ ਸਬਜ਼ੀ।
ਕੀ ਕਾਰਨ ਹੈ ਜਿਹੜਾ ਤੁਹਾਨੂੰ ਲੱਗਦਾ ਮਹਿੰਗੀ ਹੋਈ?
ਕਾਰਨ ਹੁਣ ਇਹ ਤਾਂ ਕਹੀ ਜਾਂਦੇ ਪਿੱਛੋਂ ਆਈ ਨਹੀਂ ਜਾਂਦੀਆਂ ਸਬਜ਼ੀਆਂ, ਗਰਮੀ ਬਹੁਤ ਪਈ ਜਾਂਦੀ, ਸੜ ਸੁੜ ਜਾਂਦੀਆਂ ਵੱਲਾਂ ਜ਼ਿਮੀਂਦਾਰਾਂ ਦੀਆਂ ਸੌਦੇ ਨੂੰ ਗਰਮੀ ਕਰਕੇ।
ਇੱਕ ਡਾਕਟਰ ਤਾਂ ਕਹਿੰਦੇ ਹਰੀ ਸਬਜ਼ੀ ਖਾਣੀ ਚਾਹੀਦੀ।
ਇੱਕ ਡਾਕਟਰ ਕਹੀ ਜਾਂਦੇ ਹਰੀਆਂ ਸਬਜ਼ੀਆਂ ਖਾਓ, ਖਾਈਏ ਕੀ ਹਰੀਆਂ ਸਬਜ਼ੀਆਂ? ਸੌ ਰੁਪਏ ਕਿਲੋ ਆ, ਕਮਾਈ ਦਾ ਤਿੰਨ ਸੌ ਹੈ ਤੇ ਸੌ ਸਬਜ਼ੀ ਤੇ ਲਾ ਤਾ, ਬਾਕੀ ਘਰੇ ਕੀ ਲਿਆਵਾਂ?
ਔਖਾ ਹੋਇਆ, ਔਖਾ ਕਿੰਨਾ ਕੁ ਹੋ ਰਹੀ ਹੈ?
ਔਖਾ ਹੋ ਹੀ ਰਹੇ ਆ ਜੀ, ਹੁਣ ਕੱਟ ਹੀ ਰਹੇ ਆ ਟਾਈਮ।
ਕੀ ਨਾਮ ਹੈ ਜੀ ਤੁਹਾਡਾ, ਕੀ ਲਾਇਆ ਹੋਇਆ, ਕੀ ਕੀ ਸਬਜ਼ੀ ਲਾਈ ਹੈ ਤੇ ਕਿਸ ਤਰ੍ਹਾਂ ਦੇ ਰੇਟ ਹੈ?
ਸਬਜ਼ੀ ਵਾਲਾ ਗੋਭੀ ਲਾਈ ਆ ਜੀ, ਕੱਦੂ ਆ, ਅਰਬੀ ਆ, ਭਿੰਡੀ ਆ, ਤੋਰੀ ਆ, ਮਟਰ ਆ।
ਤੁਹਾਡੇ ਕੋਲ ਸਭ ਨਾਲੋਂ ਮਹਿੰਗੇ ਕਿਹੜੀ ਚੀਜ਼ ਹੈ, ਕੀ ਕਾਰਨ ਹੈ ਜਿਹੜੇ ਰੇਟ ਵਧੇ ਹੋਏ ਆ?
ਇਹ ਗਰਮੀ ਦੇ ਕਾਰਨ ਹੀ ਰੇਟ ਵਧੇ ਆ ਜੀ ਸਬਜ਼ੀਆਂ ਦਾ, ਹੁਣ ਕੀ ਕਰੀਏ।
ਸਭ ਤੋਂ ਜ਼ਿਆਦਾ ਕਿਹੜੀ ਫ- ਅ, ਸਬਜ਼ੀ ਦਾ ਰੇਟ ਹੈ?
ਸਬਜ਼ੀ ਦਾ ਮਟਰਾਂ ਦਾ ਰੇਟ ਜ਼ਿਆਦਾ ਆ, ਇੱਕ ਸੌ ਵੀਹ ਰੁਪਏ ਕਿਲੋ।
ਕੀ ਰੇਟ ਹੈ? ਹੋਰ ਕਿਹੜੀ ਸਬਜ਼ੀ ਦਾ, ਤੋਰੀਆ ਕੀ ਰੇਟ?
ਤੋਰੀਆਂ ਇਹ ਅੱਸੀ ਰੁਪਏ ਦੀ ਜਾਂਦੇ ਆ।
ਹੋਰ?
ਹੋਰ ਅਰਬੀ ਆ ਸੱਠ ਰੁਪਏ ਅਰਬੀ ਆ ਤੇ ਅੱਸੀ ਰੁਪਏ ਗੋਭੀ ਆ, ਅੱਸੀ ਕੱਦੂ ਆ।
ਪਹਿਲਾਂ ਕਿੰਨਾ ਰੇਟ ਸੀ ਤੇ ਹੁਣ ਕੀ ਕਾਰਨ ਹੈ ਜਿਹੜੇ ਰੇਟ ਵਧੇ ਆ?
ਪਹਿਲਾਂ ਤਾਂ ਬਹੁਤ ਰੇਟ ਠੀਕ ਸੀਗੇ ਜੀ, ਪਹਿਲਾਂ ਤਾਂ ਇਹ ਇਹ ਤੀਹ ਚਾਲੀ ਰੁਪਏ ਕਿਲੋ ਵੇਚੀਆਂ ਮੈਂ ਖੁਦ ਲਿਆ ਕੇ।
ਕੀ ਕਾ- ਕੀ ਕਾਰਨ ਹੈ ਜਿਹੜੇ ਰੇਟ ਵਧੇ?
ਕਾਰਨ ਇਹ ਗਰਮੀ ਦੇ ਕਾਰਨ ਹੀ ਨਾ ਮੀਂਹ ਪੈਂਦੇ।
ਤੇ ਫਿਰ ਕਾਰੋਬਾਰ ਫਿਰ ਕਿਸ ਤਰ੍ਹਾਂ ਚੱਲਦਾ ਪਿਆ?
ਕਾਰੋਬਾਰ ਬਸ ਟਾਈਮ ਪਾਸ ਹੋਈ ਜਾਂਦਾ ਜੀ, ਕਾਰੋਬਾਰ ਐਸਾ ਵੈਸਾ ਹੀ ਹੈ।
ਦਿਹਾੜੀ ਪੈ ਜਾਂਦੀ ਹੈ?
ਬੱਚੇ ਪਏ ਨਾ, ਦਿਹਾੜੀ ਤਾਂ ਪੈ ਵੀ ਜਾਂਦੀ, ਨਹੀਂ ਵੀ ਪੈਂਦੀ ਜੀ, ਕੀ ਕਰੀਏ ਫਿਰ, ਕੰਮ ਹੀ ਜਦੋਂ ਇਹ ਕਰਨਾ ਹੈਂ।
ਗਾਹਕ ਮੁੜਦੇ ਆ ਜਾਂ ਨਹੀਂ ਰੇਟ?
ਗਾਹਕ ਤਾਂ ਰੇਟ ਪੁੱਛ ਕੇ ਹੀ ਮੁੜ ਜਾਂਦੇ ਆ।
ਤੇ ਤੁਹਾਡੇ ਘਰ ਇੱਕ ਦਿਹਾੜੀ ਪੈ ਜਾਂਦੀ ਹੈ?
ਅਲਾਹਦਾ ਇਹ ਦਿਹਾੜੀ ਤਾਂ ਠੀਕ ਠਾਕ ਹੀ ਟਾਈਮ ਪਾਸ ਹੋਈ ਜਾਂਦਾ।
ਅੱਛਾ, ਕਈ ਵਾਰ ਫਿਰ ਦਿਹਾੜੀ ਜੇ ਖਰਾਬ ਵੀ ਹੁੰਦੀ ਹੈ ਸਬਜ਼ੀ?
ਖਰਾਬ ਸ਼ਬ ਹੋ ਜਾਂਦੀਆਂ ਜਿਹੜੀਆਂ ਦੋ ਦੋ ਦਿਨ ਵਿਕਦੀ ਨਹੀਂ ਫਿਰ।
ਕੀ ਫਿਰ ਘਰੇ ਨਹੀਂ ਘਟਣ ਘਟਣਗੇ ਕਿਵੇਂ ਰੇਟ ਜੇ?
ਇਹ ਰੇਟ ਤਾਂ ਹੁਣ ਕੀ ਕਹਿੰਦੇ, ਬਾਰਿਸ਼ ਬੁਰਸ਼ ਪਵੇ ਤਾਂ ਜ਼ਿਆਦਾ ਫਰਕ ਪੈ ਜੇ ਰੇਟਾਂ ਦਾ। ਹਾਂ, ਮੁੱਖ ਦਾ ਕਾਰਨ ਇਹ ਗਰਮੀ ਆ ਜੀ।
ਕੀ ਨਾਮ ਹੈ ਜੀ ਤੁਹਾਡਾ, ਕੀ ਲੈਣ ਆਏ ਸੀ ਤੇ ਕਿਸ ਤਰ੍ਹਾਂ ਦੇ ਰੇਟ ਲੱਗੇ?
ਬੂਟਾ ਸਿੰਘ ਨਾਂ ਜੀ, ਪਿੰਡ ਮੌੜਾ ਜੀ। ਸਬਜ਼ੀ ਲੈਣ ਆਇਆ ਸੀ ਜੀ, ਸਬਜ਼ੀ ਸਾਰੀ ਮਹਿੰਗੀ ਬੋਲੀ ਜਾਂਦੇ ਆ ਜੀ। ਕੋਈ ਸਬਜ਼ੀ ਇਹ ਪੁੱਛ ਲੈਣਾ, ਕੋਈ ਅੱਸੀ ਬੋਲੀ ਜਾਂਦਾ, ਕੋਈ ਨੱਬੇ ਬੋਲੀ ਜਾਂਦਾ। ਫਲੀ ਲੈ ਲਾ ਤਾਂ ਵੀ ਮਹਿੰਗੀ, ਤੋਰੀ ਲੈ ਲਾ ਤਾਂ ਵੀ, ਕੱਦੂ ਲੈ ਲਾ ਤਾਂ ਵੀ, ਤੇ ਅਰਬੀ ਲੈ ਲਾ ਤਾਂ ਵੀ, ਮਟਰ ਲੈ ਲਾ ਸੌ ਤੋਂ ਉੱਤੇ ਬੋਲੀ ਜਾਂਦੇ ਆ।
ਤੁਸੀਂ ਕੀ ਲੈ ਰਹੇ ਹੋ?
ਅਸੀਂ ਤਾਂ ਗੋਭੀ ਲਈ ਹੈ ਜੀ।
ਕਿੰਨੀ ਲਈ?
ਲੈਣੇ ਜੀ ਕਿਲੋ ਲਈ, ਅੱਧਾ ਕਿਲੋ।
ਕੀ ਕਾਰਨ ਹੈ ਜਿਹੜਾ ਤੱਕ?
ਮਹਿੰਗੀ ਵਾਲੀ ਹੈ ਜੀ।
ਤੁਸੀਂ ਆਪ ਇੱਕ ਕਿਸਾਨ ਲੱਗਦੇ ਹੋ ਤੇ ਫਿਰ?
ਹਾਂਜੀ, ਹੁਣ ਗਰਮੀ ਕਾਰਨ ਜੀ ਲੱਗਦੇ ਨਹੀਂਗੇ, ਕਿਵੇਂ ਜੇ ਲੱਗਦੇ ਆ, ਸੁੱਕ ਦੇ ਆ ਕੱਦੂਆਂ ਦੇ ਵੀ, ਤੋਰੀਆਂ ਦੇ ਫੁੱਲ ਲੱਗ ਲੱਗ ਕੇ ਸੁੱਕੀ ਜਾਂਦੇ ਆ।
ਕਾਰਨ ਕੀ ਲੱਗਦਾ ਰੇਟ ਵਧੇ ਦਾ?
ਰੇਟ ਇਹੀ ਆਖੀ ਜਾਂਦੇ ਜੀ, ਪਿੱਛੇ ਕਦੇ ਹੜ੍ਹ ਆ ਜਾਂਦੇ ਆ ਤੇ ਇੱਥੇ ਆ ਕੇ ਗਰਮੀ ਪਈ ਜਾਂਦੀ ਹੈ, ਤਾਂ ਨਹੀਂ ਲੱਗਦੀ ਸਬਜ਼ੀ। ਪਿੱਛੋਂ ਆ ਕੇ ਮਹਿੰਗੀ ਆਉਂਦੀ ਹੈ ਜੀ, ਪਾਣੀ ਆ ਗਿਆ।
ਕੀ ਮੰਗ ਕਰਦੇ ਹੋ?
ਨਹੀਂ ਜੀ, ਅਸੀਂ ਤਾਂ ਇਹ ਸਸਤੀ ਹੋਵੇ, ਸਾਰੇ ਖਾਣ, ਗਰੀਬ ਵੀ ਖਾਣ, ਅਮੀਰ ਵੀ ਖਾਣ।
ਡਾਕਟਰ ਤਾਂ ਕਹਿੰਦੇ ਆ ਵੀ ਇਹ ਹਰੀ ਸਬਜ਼ੀ ਖਾਣੀ ਚਾਹੀਦੀ ਹੈ ਫਿਰ।
ਉਹ ਕਹਿੰਦੇ ਖਾਓ ਹਰੀ ਸਬਜ਼ੀ, ਮਹਿੰਗੀ, ਹੁਣ ਖਾ ਨਹੀਂ ਸਕਦੇ, ਲੈ ਨਹੀਂ ਸਕਦੇ, ਗਰੀਬ ਵੀ ਨਹੀਂ ਲੈ ਸਕਦੇ। ਹੋਰ ਤਾਂ
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।